ਐਡਾ ਉੱਚਾ ਟਿੱਬਾ ਲਾ ਰੱਖਿਆ ਕਣਕ ਦਾ, ਦੇਖ। ਦਾਣਾ ਮੰਡੀ ਝੋਲੜ ਰੋਹੀ ਭਾਈ। ਆਪਾਂ ਵੀ ਅੱਜ ਚੰਗਾ ਦਿਨ ਬਖਸ਼ਿਆ ਰੱਬ ਨੇ। ਆਪਾਂ ਅੱਜ 30 ਤਰੀਕ ਨੂੰ ਕਣਕ ਭਾਈ ਇੱਥੇ ਮੰਡੀ ਦੇ ਵਿੱਚ ਲਾਤੀ। 2890 ਖਾਲੀ ਟਰਾਲੀ ਮੇਰੀ 2890 ਦੀ ਆ ਭਾਈ। ਸਾਹਮਣੇ ਗੁਰੂ ਘਰ। ਟਾਈਮ ਹੋਇਆ 5:45 ਦਾ, 5:45 ਤੇ ਅੱਜ 30 ਤਰੀਕ ਭਾਈ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਪਿੰਡ ਝੋਲੜ ਰੋਹੀ। ਤੜਕੇ ਦਾ ਟਾਈਮ, ਵਿੱਚ ਜਾਨਵਰ, ਪੰਛੀ ਅੱਡੋ ਅੱਡ ਆਵਾਜ਼ਾਂ ਕੱਢਦੇ ਹੋਏ। ਆ ਕੋਈ ਘੂਕ ਕਰੀ ਜਾਂਦਾ ਹੈ। ਤੇ ਸਵਾਗਤ ਆ ਤੁਹਾਡਾ ਭਾਈ। ਆ ਕਿਹੜੀਆਂ ਬੱਲਾਂ ਭਈ ਆਪਾਂ ਕਾਲਿਆਂ ਤੋਂ ਲਿਆ ਕੇ ਬਲੌਗ ਨਹੀਂ ਪਾਇਆ ਸੀ ਕੱਦੂਆਂ ਦਾ, ਉਹ ਬੱਲਾਂ ਕੁਛ ਇਸ ਤਰ੍ਹਾਂ ਦੀਆਂ ਹੋ ਗਈਆਂ ਭਾਈ। ਹੁਣ ਤਾਂ ਫੁੱਲ ਜਿਹੇ ਚੱਕਦੀਆਂ ਸ਼ਾਇਦ। ਆਹ ਦੇਖ, ਉਹ ਇਦਾਂ ਦੀਆਂ ਹੋ ਗਈਆਂ, ਕਿਹੜੇ ਕਾਲੇ ਵਾਂਗੂ ਲਿਆਂਦੀਆਂ ਸੀ। ਇਹਦਾ ਬਲੌਗ ਬਣਾਇਆ ਸੀ ਸਪੈਸ਼ਲ, ਕਿੱਦੇ ਲੱਗੀਆਂ ਸੀ। ਤੜਕੇ ਦਾ ਟਾਈਮ ਭਾਈ 5:45 ਦਾ, ਪੰਛੀਆਂ ਦੀਆਂ ਆਵਾਜ਼ਾਂ ਦੇਖੋ, ਕੋਇਲ ਬੋਲਦੀ ਹੈ। ਤੜਕੇ ਤੜਕੇ ਪੰਛੀਆਂ ਦੀਆਂ ਆਵਾਜ਼ਾਂ। ਆਹ ਦੇ ਕੋਇਲ ਆ ਤੇ ਉਹ ਉਧਰ ਟਟੀਹਰੀ ਬੋਲੀ ਜਾਂਦੀ ਹੈ ਭਾਈ। ਕੋਈ ਚਿੜੀਆਂ ਵੀ ਮਾੜੇ ਚੀਂ ਚੀਂ ਕਰਦੀਆਂ ਨੇ ਤੜਕੇ ਤੜਕੇ, ਸੁਬਹ ਸੁਬਹ। ਤੇ ਸੂਰਿਆ ਦੇਵ ਵੀ ਭਾਈ ਉੱਗ ਖੜੇ। ਤੜਕੇ ਤੜਕੇ ਦਰਸ਼ਨ ਹੋਏ ਸੂਰਿਆ ਦੇ। ਸੂਰਿਆ ਮਹਾਰਾਜ ਉੱਗ ਖੜੇ, ਦਰਸ਼ਨ ਦੇ ਗਏ।
ਤੜਕੇ ਤੜਕੇ ਦਾ ਟਾਈਮ, 6 ਵੱਜ ਗਏ ਹੋਣਗੇ। ਤਪਾ ਦੂ ਕੰਧਾਂ ਦੇ ਨੇ। ਮੌਸਮ ਕੁਛ ਠੰਡਾ ਜਿਹਾ ਦੱਸੀ ਜਾਂਦੇ ਆ ਭਾਈ, ਮੌਸਮ ਦੇ ਵਿੱਚ ਤਬਦੀਲੀ ਆਈ ਹੈ। ਕਈ ਤਾਂ ਡਰਾਈ ਜਾਂਦੇ ਆ ਕਿ ਹਨੇਰੀਆਂ ਤਕੜੀਆਂ ਆਉਣਗੀਆਂ 1 ਤਰੀਕ ਤੋਂ ਲੈ ਕੇ 5-6 ਤਰੀਕ ਦੇ ਵਿੱਚ ਵਿੱਚ। ਸਾਹਮਣੇ ਸੂਰਜ ਮਹਾਰਾਜ, ਤੜਕੇ ਦਾ ਟਾਈਮ 7:30 ਦਾ, ਪਹਿਲਾਂ ਤੁਸੀਂ ਦੇਖਿਆ ਹੋਊ ਥੋੜਾ ਜਿਹਾ ਬਲੌਗ 'ਚ। ਤੇ ਆਪਾਂ ਭਾਈ ਕੱਲ ਕਿਹੜਾ ਨਰਮਾ ਬੀਜਿਆ ਸੀ, ਉਹਦੇ ਖੂੰਜੇ ਖੱਪੇ ਜੇ ਹਲੇਰੀ ਨਾਲ ਲਾਉਣ ਆ ਗਏ। ਚੱਲ ਮੈਂ ਚਾਰ ਵੜੇਵੇਂ ਉੱਥੇ ਲਾ ਆਉਣੇ ਆ। ਤਾਂ ਸਾਹਮਣੇ ਟਾਹਲੀ ਤੇ ਬੈਠਾ ਇੱਕ ਪੰਛੀ। ਆਦੇ ਆਉਂਦੀ ਹੈ ਨਾ ਆਵਾਜ਼ ਚੀਂ ਚੀਂ, ਚਿੜੀ ਹੈ ਕੋਈ, ਹੈ ਨਾ। ਸਾਹਮਣੇ ਦਾ ਨਜ਼ਾਰਾ। ਇੱਥੇ ਆਪਾਂ ਬਾਜਰਾ ਬੀਜਿਆ ਸੀ, ਉਹਦੇ ਛਿੱਟੇ ਨਾਲ ਤੁਹਾਨੂੰ ਬਲੌਗ 'ਚ ਦੇਖਿਆ ਹੋਊਗਾ, ਥੋੜੇ ਦਿਨ ਹੋ ਗਏ, ਤੇ ਤੁਹਾਨੂੰ ਹੋ ਸਕਦਾ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂ। ਆ ਬਾਜਰਾ ਭਾਈ ਇਹ ਜਿਹਾ ਉੱਗ ਰਿਹਾ ਕੁਛ, ਉਹ ਛਿੱਟਾ ਦਿੱਤਾ ਸੀ, ਕਿਤੇ ਕੋਈ ਜ਼ਿਆਦਾ ਡਿੱਗ ਪਿਆ ਹੋਊਗਾ। ਤੇ ਬਾਕੀ ਇਹ ਹੈ, ਵੱਡਾ ਹੋ ਜਾਂਦੇ ਦਿਖਾਵਾਂਗੇ। ਵੀਡੀਓ ਬੰਦ ਕਰ।
ਆਪਾਂ ਕਿਹੜਾ ਭਾਈ ਆਹ ਨਰਮਾ ਬੀਜਿਆ ਸੀਗਾ, ਇਹ ਤੇ ਕਰਤੀ ਪੇਂਡੀ। 700 ਗ੍ਰਾਮ ਮੰਨ ਲਾ ML ਕਿੱਲੇ ਦੀ ਪਾਈ ਹੈ ਢੋਲੀਆਂ ਨਾਲ, ਤੇ ਤੜਕੇ ਤੜਕੇ ਕਰੀ ਹੈ ਇਹ 8 ਕੁ ਵਜੇ। ਤਾਂ ਦੇਖਦੇ ਕਿਹੋ ਜਿਹਾ ਰਿਜ਼ਲਟ ਦਿੰਦੀ ਆ। ਉਹਦੇ ਵਿੱਚ ਉਹ ਫੂਸ ਜਿਹਾ ਖੱਟਾ ਜਿਹਾ ਦੀਂਹਦਾ ਹੋਊਗਾ ਵਿੱਚ ਵਿੱਚ, ਹੈ ਨਾ? ਉਹ ਦੇਖੋ, ਉਹ ਖੱਟਾ ਜਿਹਾ ਦੀਂਹਦਾ ਫੂਸ। ਤੇ ਆਪਾਂ ਕਰੀਏ ਪੈਂਡੀ ਪਹਾਈ ਪਹਾਈ। ਤੇ ਕਰੀ ਕਿਹੜੀ ਹੈਗੀ, ਤੁਹਾਨੂੰ ਦਿਖਾਉਣੇ ਆ, ਖੜ੍ਹ ਜਾ। ਆਹ ਕੁੱਪੀ ਨਾਲ ਪਾਈ ਆ ਭਾਈ, ਇਹ ਹੈਗੀ ਹੈ 200 ml ਦੀ। ਤੇ ਆਹ ਦਵਾਈ ਕਰੀ ਹੈਗੀ। ਅੱਜ 30 ਤਰੀਕ ਹੈਗੀ। ਕਿਹੜੀ ਹੈਗੀ? ਦਾਨੂ ਟੌਪ। ਦਾਨੂ ਟੌਪ ਦੀ ਹੈ ਇਹ 30% EC ਪੈਂਡੀ। ਤੇ ਇੱਥੇ ਧਰ ਕੇ ਢੋਲੀਆਂ ਭਾਈ ਚੱਕਣ ਦਾ ਨਜ਼ਾਰਾ ਹੈਗਾ, ਪਾਣੀ ਖੁੱਲ੍ਹਾ ਹੈਗਾ। ਤਾਂ ਆਹ ਨਰਮੇ ਤੇ ਕਰਕੇ ਆਏ ਆਪਾਂ। ਹਾਂਜੀ ਦੋਸਤੋ, ਆਪਾਂ ਨਰਮਾ ਬੀਜਣ ਤੋਂ ਬਾਅਦ ਅੱਜ ਤੜਕੇ ਤੜਕੇ ਆ ਗਏ ਪੇਂਡੀ ਕਰਨ। ਪੇਂਡੀ ਕਰ ਹੀ ਦਿੱਤੀ ਇਹ ਤੋਂ ਪਹਿਲਾਂ, ਉਹ ਦੇਖਿਓ ਤੁਸੀਂ। ਤੇ ਹੁਣ ਸਕੀਮ ਬਣਦੀ ਹੈ ਕਿ ਕਣਕ ਦਾਣਾ ਮੰਡੀ ਦੇ ਵਿੱਚ ਤੋਲ ਆਉਣੇ ਆ, ਉੱਥੇ ਲਾਹ ਆਉਣੇ, ਵੇਚ ਆਉਣੇ ਆ। ਪਹਿਲਾਂ ਫਰਸੀ ਕੰਡਾ ਕਰਾਉਣਾ ਪਊ ਸ਼ਾਇਦ, ਉਹ ਕਹਿੰਦੇ ਸੀ ਉੱਥੋਂ ਵਾਲੇ ਬੰਦੇ, ਕਹਿੰਦੇ ਅਸੀਂ ਬੋਰੀਆਂ ਨਹੀਂ ਭਰਦੇ ਕਿਉਂਕਿ ਸਾਡੇ ਕੋਲ ਕਹਿੰਦੇ ਟਾਈਮ ਹੈ ਨਹੀਂ। ਕਹਿੰਦੇ ਫਿਰ ਤੂੰ ਫਰਸੀ ਕੰਡਾ ਕਰਾ ਦੇ ਤੇ ਇੱਥੇ ਲਾਹ ਜਾ। ਚੱਲ ਫਿਰ ਆਪਾਂ ਅੱਜ ਦੇਖਦੇ ਆਂ, ਤਾਂ ਬਸ ਬਣੇ ਰਹੋ। ਹੋ ਸਕੇ ਤੁਹਾਨੂੰ ਥੋੜ੍ਹਾ ਬਹੁਤ ਦਿਖਾ ਦਾਂਗੇ ਤੇ ਨਹੀਂ ਫਿਰ ਮੰਡੀ ਦਾ ਸ਼ੂਟ ਦਿਖਾ ਦਾਂਗੇ ਮਾੜਾ ਮੋਟਾ। ਤੇ ਸਾਰਾ ਦਿਨ ਆਈਂ ਨਿਕਲ ਜੂ ਅੱਜ ਉੱਥੇ। ਤਾਂ ਦੇਖ ਲਓ, ਫਿਰ ਚੱਲਦੇ ਆਂ ਫਿਰ ਕਣਕ ਲੈ ਕੇ ਮੰਡੀ। ਆਪਾਂ ਭਾਈ ਦਾਣਾ ਮੰਡੀ ਝੋਲ ਰੋਹੀ ਦੇ ਵਿੱਚ ਅੱਜ ਕਣਕ ਵੇਚਣ ਆਏ ਆ, ਤੋਲਣ ਆਏ ਆ ਤੇ ਕੰਡਾ ਕਰਾ ਕਰਾ ਕੇ ਕਣਕ ਲਾਹੀ ਆ ਇੱਥੇ। ਤੇ ਇੱਥੇ ਵੀਰਾਂ ਨੇ ਦੇਖ, ਉਹ ਕਿੰਨੀ ਉੱਚੀ, ਐਡਾ ਉੱਚਾ ਟਿੱਬਾ ਲਾ ਰੱਖਿਆ ਕਣਕ ਦਾ, ਦੇਖ।
ਦਾਣਾ ਮੰਡੀ ਝੋਲਡ ਰੋਹੀ ਭਾਈ। ਆਪਾਂ ਵੀ ਅੱਜ ਚੰਗਾ ਦਿਨ ਬਖਸ਼ਿਆ ਰੱਬ ਨੇ। ਆਪਾਂ ਅੱਜ 30 ਤਰੀਕ ਨੂੰ ਕਣਕ ਭਾਈ ਇੱਥੇ ਮੰਡੀ ਦੇ ਵਿੱਚ ਲਾਤੀ ਤੇ ਕੁਝ ਥੋੜੀ ਬਚ ਗਈ, ਦੇਖਾਂਗੇ ਬਾਕੀ ਢੋਲ ਢਾਲ ਭਰ ਕੇ ਕਿੰਨੀ ਬਚੀ, ਬਾਅਦ ਚ ਦੇਖਾਂਗੇ। ਓ ਸਾਡਾ ਲਿਹਾਜੀ ਪੁਰਾਣਾ ਹਰਦਮ ਸਿੰਘ ਖੋਲੀ ਜਾਂਦਾ ਡਾਲਾ ਟਰਾਲੀ ਦਾ। ਓਏ ਹਰਦਮਾ ਓਏ। ਬਿਜੀ ਆ ਕੰਮ 'ਚ। 2890 ਖਾਲੀ ਟਰਾਲੀ ਮੇਰੀ 2890 ਦੀ ਆ ਭਾਈ। ਮੈਂ ਕਣਕ ਸਿੱਟੀ ਸੀ ਅਮਰਨਾਥ ਮਹੇਸ਼ ਕੁਮਾਰ ਕਾਲਿਆਂ ਵਾਲੀ ਅੱਜ 30 ਤਰੀਕ ਨੂੰ, ਤਿੰਨ ਗੇੜੇ ਲਾ ਕੇ ਆਇਆ ਤੇ ਆ ਖਾਲੀ ਦਾ ਵਜਨ ਕਰਾਇਆ 2890। ਹਾਂਜੀ ਦੋਸਤੋ, ਆਪਾਂ ਦਾਣਾ ਮੰਡੀ ਦੇ ਵਿੱਚ ਕਣਕ ਲਾਹ ਕੇ ਆ ਗਏ ਸੀਗੇ ਤੇ ਥੋੜਾ ਬਹੁਤ ਤੁਸੀਂ ਇੰਜਾ ਦੇਖਿਆ ਹੋਊਗਾ ਕਿਵੇਂ ਕਿੱਡੇ ਕਿੱਡੇ ਟਿੱਬੇ ਲਾ ਰੱਖੇ ਉੱਥੇ ਕਣਕ ਦੇ। ਪਤਾ ਨਹੀਂ ਕੀ ਗੱਲ ਆ ਕਿ ਕਦੋਂ ਕਣਕ ਲਾਹ ਕੇ ਆਉਂਦੇ, ਬੋਰੀਆਂ ਨਾਲ ਦੀ ਨਾਲ ਭਰ ਦਿੰਦੇ, ਉਹ ਪਈ ਆ ਉਵੇਂ। ਕੋਈ ਮੌਸਮ ਖਰਾਬ ਹੋ ਜਾਂਦਾ, ਪਤਾ ਨਹੀਂ ਕੀ ਕਾਰਨ ਆ, ਕਿਉਂ ਨਹੀਂ ਚੱਕਦੇ। ਚਲੋ ਛੱਡੋ। ਤੇ ਆਪਾਂ ਇੱਥੇ ਆ ਕੇ ਬੰਬੀ ਛੱਡ ਲਈ ਸੀ, ਕਿਆਰਾ ਕੁ ਲੱਗਿਆ ਹੈਗਾ ਤੇ ਦਿਨ ਦੇ ਵੱਜ ਗਏ 3, 3 ਵੱਜ ਗਏ ਤੇ ਬਸ ਕਿਆਰਾ ਕੀ ਲੱਗੂਗਾ, ਉਦੋਂ ਛੱਡੀ ਸੀ ਆ ਕੇ। ਤੇ ਜੇ ਬਲੌਗ ਤੁਸੀਂ ਇੱਥੋਂ ਤੱਕ ਦੇਖਿਆ ਭਾਈ, ਸ਼ੁਕਰੀਆ ਤੁਹਾਡਾ। ਨਵੇਂ ਭਰਾ ਜੁੜਦੇ ਆ, ਲਾਜ਼ਮੀ ਸਬਸਕ੍ਰਾਈਬ ਕਰ ਲਿਆ ਕਰੋ ਭਾਈ, ਫ੍ਰੀ ਹੈ, ਬਿਲਕੁਲ ਫ੍ਰੀ ਹੈ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।